ਮੈਂ ਨਾ ਫਟਾਫਟ ਖਾਣਾ ਬਣਾ ਲੈਂਦੀ ਆ, ਬੱਚਿਆਂ ਨੇ ਫਿਰ ਜਾਣਾ ਸਾਰਿਆਂ ਨੇ ਆਪਣੇ ਆਪਣੇ, ਕਿਸੇ ਨੇ ਡਿਊਟੀ ਤੇ ਜਾਣਾ, ਕਿਸੇ ਨੇ। ਬੱਚਿਓ, ਕੀ ਖਾਓਗੇ ਅੱਜ? ਮੂਲੀ ਵਾਲੇ ਪਰੌਂਠੇ ਬਣਾ ਲਾਂ ਤੁਹਾਡੇ ਵਾਸਤੇ?
ਬਣਾ ਲਓ।
ਹਾਂ, ਚਲੋ ਫਿਰ ਮੈਂ ਠੀਕ ਆ, ਫਟਾਫਟ ਬਣਾ ਲੈਂਦੀ ਆ, ਹਨਾ। ਸਾਰਿਆਂ ਨੇ ਆਪਣੇ ਆਪਣੇ ਕੰਮਾਂ ਤੇ ਜਾਣਾ ਹੈ ਫਿਰ। ਵੇਖਾਂ, ਉੱਥੋਂ ਬੈੱਡ ਤੋਂ ਉਠਾਇਆ ਵਾ ਤੇ ਇੱਥੇ ਆਣ ਕੇ ਲੰਮੇ ਪੈ ਗਈ ਆ ਹੁਣ। ਕਾਲਜ ਨਹੀਂ ਜਾਣਾ?
ਉੱਠ ਜੰਨੀ ਆ।
ਟਾਈਮ ਕਿੰਨਾ ਹੋ ਗਿਆ ਵਾ? ਮੇਰੇ ਨਾਲ ਅੱਜ ਥੋੜੀ ਜਿਹੀ ਹੈਲਪ ਕਰਵਾ ਦੇ ਰਸੋਈ ਵਿੱਚ। ਜਲਦੀ ਜਲਦੀ, ਸਾਰਿਆਂ ਨੇ ਜਾਣਾ ਤਿਆਰ ਹੋ ਕੇ।
ਉੱਠ ਜੰਨੀ ਆ।
ਕਿਸੇ ਨੇ ਚਾਹ ਪੀਣੀ ਹੈ, ਕਿਸੇ ਨੇ ਦੁੱਧ ਪੀਣਾ ਹੈ, ਕਿਸੇ ਨੇ ਸਬਜ਼ੀ ਖਾਣੀ ਹੈ। ਫਟਾਫਟ। ਆਪਣੀ ਪਰੌਂਠੀ ਤੇ ਲੈ ਜਾ ਆਣ ਕੇ ਹੁਣ, ਰੀਆ।
ਦੇ ਦਿਓ ਮੰਮਾ, ਮੈਂ ਨਹੀਂ ਆਉਣਾ।
ਆ ਕੀ ਹੈ? ਆ ਲੈ ਫੜ ਆਪਣਾ ਦੁੱਧ ਤੇ ਪਰਾਂਠੇ, ਫੜ ਫਟਾਫਟ।
ਹਾਂਜੀ, ਓਕੇ ਓਕੇ, ਆ ਗਈ, ਆ ਗਈ ਬਸ।
ਲੋ ਬੇਟਾ, ਖਾਣਾ ਖਾ ਲਓ।
ਤੁਸੀਂ ਕੀ ਮੰਮਾ ਸਵੇਰੇ ਸਵੇਰੇ ਹੀ? ਇੱਥੇ ਰੱਖ ਦੋ, ਮੈਂ ਖਾ ਲੂੰਗੀ ਆਪੇ, ਮੈਂ ਆਫਿਸ ਵੀ ਜਾਣਾ ਵਾ।
ਬੱਚੇ, ਟਾਈਮ ਸੇ ਖਾਣਾ ਤੇ ਬੱਚੇ ਖਾ
ਇੱਥੇ ਰੱਖ ਦੋ, ਮੈਂ ਆਪੇ ਖਾ ਲੂੰਗੀ।
ਖਾ ਲਈ ਫਿਰ, ਹੈਂ?
ਰੱਖ ਦੋ, ਤੁਸੀਂ ਜਾਓ।
ਸੁਮਨ, ਸੁਮਨ ਬੇਟਾ।
ਹਾਂਜੀ ਮੰਮੀ।
ਬੇਟਾ, ਰੋਟੀ ਲੈ ਜਾਇਆ ਕਰੋ ਸਵੇਰੇ, ਕਿੰਨਾ ਕੰਮ ਹੁੰਦਾ ਆ ਮੈਨੂੰ।
ਮੰਮੀ, ਤੁਹਾਨੂੰ ਪਤਾ ਤੇ ਅੱਜ ਮੈਂ ਬਰਥਡੇ ਪਾਰਟੀ ਤੇ ਜਾਣਾ ਹੈ, ਮੈਂ ਮੇਕਅਪ ਕਰਦੀ ਪਈ ਆ।
ਚਲ ਮੈਂ ਹੀ ਫੜਾ ਕੇ ਜਾਂਦੀ ਆ ਫਿਰ।
ਹਾਂਜੀ।
ਆ ਲਓ ਫੜੋ, ਖਾਣਾ ਖਾ ਲਓ ਬੇਟਾ।
ਮੰਮਾ, ਮੈਂ ਖਾਣੀ ਆ, ਰੱਖ ਲਓ।
ਖਾ ਲਓ ਬੇਟਾ।
ਖਾਣੀ ਮੰਮੀ।
ਸਾਰੇ ਬਸ ਏਦਾਂ ਹੀ ਆ, ਕੁਛ ਨਹੀਂ। ਰੋਟੀ ਤੇ ਬੰਦਾ ਟਾਈਮ ਸਿਰ ਕਿਤੇ ਖਾ ਲਵੇ, ਬਾਕੀ ਇਹ ਬਾਅਦ ਚ ਵੀ 2 ਮਿੰਟ ਹੋ ਜਾਂਦਾ ਵਾ।
ਹੈਲੋ, ਹਾਂ ਹਾਂ, ਆ ਗਈ ਬਸ, ਮੈਂ ਨਿਕਲਣ ਲੱਗੀ ਘਰੋਂ। Okay okay.
ਆਉਣ ਲੱਗੀ, ਠੀਕ ਆ, ਠੀਕ। ਮੰਮਾ, ਮੈਂ ਕਾਲਜ ਚੱਲੀ ਆ।
ਬੇਟਾ, ਟਿਫਨ ਤੇ ਲੈ ਜਾਓ।
ਮੰਮਾ, ਟਿਫਨ ਨਹੀਂ ਲੈਣਾ, ਉੱਥੇ ਕੈਂਟੀਨ ਹੈਗੀ, ਉੱਥੇ ਕੁਝ ਖਾ ਲੂੰ। ਮੰਮਾ, ਮੇਰੀ ਗੱਲ ਸੁਣੋ, ਅੱਜ ਨਾ ਮੇਰੇ ਸ਼ਾਮ ਨੂੰ ਫਰੈਂਡਸ ਨੇ ਆਣਾ ਹੈਗਾ।
ਹਾਂਜੀ।
ਤੇ ਕੋਈ ਚੰਗੇ ਜਿਹੇ ਸਨੈਕਸ ਬਣਾ ਲਿਓ, ਐਵੇਂ ਦੇਸੀ ਜਿਹਾ ਨਾ ਖਾਣਾ ਬਣਾ ਲਿਓ ਤੁਸੀਂ।
ਲੈ ਬੇਟਾ, ਸਵੇਰ ਤੈਨੂੰ ਪਤਾ ਇੰਨਾ ਕੰਮ ਹੈਗਾ ਅੱਜ ਓਦਾਂ ਵੀ।
ਮੰਮਾ, ਮੈਨੂੰ ਨਹੀਂ ਪਤਾ।
ਤੇ ਬੇਟਾ, ਟਿਫਨ ਤੇ ਲੈ ਜਾ, ਕੰਟੀਨ ਦਾ ਰੋਜ਼ ਰੋਜ਼ ਖਾਣਾ ਚੰਗਾ ਥੋੜਾ ਨਾ ਹੈਗਾ।
ਕੋਈ ਗੱਲ ਨਹੀਂ ਮੰਮਾ, ਮੈਂ ਖਾ ਲੂੰ, ਤੁਸੀਂ ਐਵੇਂ ਨਾ ਕਹੋ।
ਸਵੇਰ ਦਾ ਇੰਨਾ ਖਾਣਾ ਬਣਾਇਆ, ਦੱਸੋ। ਬੇਟਾ, ਇਹ ਲਓ ਟਿਫਨ।
ਟਿਫਨ 'ਚ ਕੀ ਪਾਇਆ ਮੰਮਾ?
ਬੇਟਾ, ਨਾਸ਼ਤਾ ਪਾਇਆ ਵਾ, ਜਿਹੜਾ ਦੁਪਹਿਰੇ ਲੰਚ ਤੁਸੀਂ ਕਰਨਾ ਹੁੰਦਾ, ਸਬਜ਼ੀ ਆ, ਦਾਲ ਆ।
ਉਹ ਕੀ ਤੁਸੀਂ ਰੋਜ਼-ਰੋਜ਼ ਹਰੀਆਂ ਸਬਜ਼ੀਆਂ, ਦਾਲ ਵਗੈਰਾ ਪਾ ਦਿੰਦੇ? ਮੈਨੂੰ ਪਤਾ ਆਫਿਸ 'ਚ ਜਾ ਕੇ ਮੇਰੇ ਫਰੈਂਡਸ ਸਾਹਮਣੇ ਕਿੰਨੀ ਮੈਨੂੰ ਬੇਇੱਜ਼ਤੀ ਫੀਲ ਹੁੰਦੀ ਆ।
ਤੇ
ਕੀ ਰੋਜ਼-ਰੋਜ਼ ਤੁਸੀਂ ਹਰੀਆਂ ਸਬਜ਼ੀਆਂ ਪਾ ਦਿੰਦੇ ਕੋਈ?
ਬੱਚੇ, ਹੈਲਦੀ ਫੂਡ ਤੇ ਘਰ ਦਾ ਹੀ ਹੁੰਦਾ ਨਾ ਬੱਚੇ।
ਤੁਹਾਡਾ ਵੀ ਨਾ ਕੋਈ ਹਾਲ। ਮੈਂ ਨਹੀਂ ਇਹ ਖੜਨਾ, ਤੁਸੀਂ ਮੈਨੂੰ ਹੋਰ ਕੁਝ ਬਣਾ ਕੇ ਦਿਓ।
ਬੱਚੇ, ਹੁਣ ਇੰਨਾ
ਰੋਜ਼-ਰੋਜ਼ ਤੁਸੀਂ ਹਰੀਆਂ ਸਬਜ਼ੀਆਂ ਪਾ ਦਿੰਦੇ ਜੋ।
ਇੰਨਾ ਟਾਈਮ ਹੋ ਗਿਆ, ਹੁਣ ਇੰਨੀ ਛੇਤੀ ਥੋੜਾ ਨਾ ਕੁਝ ਬਣਨਾ ਆ। ਚਲ ਅੱਜ ਲੈ ਜਾ, ਕੱਲ ਤੋਂ ਮੈਂ ਦੇਖ ਲਵਾਂਗੀ। ਅੱਜ ਤੇ ਲੈ ਜਾਣਾ, ਠੀਕ ਹੈ?
ਟਾਈਮ ਕਿੰਨਾ ਹੋ ਗਿਆ? 11 ਵੱਜ ਚੱਲੇ ਨੇ। ਬੜਾ ਟਾਈਮ ਹੋ ਗਿਆ। ਖਾਣਾ ਫਟਾਫਟ ਖਤਮ ਕਰਾਂ, ਬਾਅਦ ਚ ਆ ਕਿੰਨਾ ਸਾਰਾ ਖਲਾਰਾ ਸਾਰਾ ਫਿਰ ਬਾਅਦ ਵਿੱਚ। ਸਾਰਾ ਖਲਾਰਾ ਪਾ ਗਏ ਨੇ ਬੱਚੇ। ਜਿੱਥੇ ਬਹਿੰਦੇ ਨੇ ਉੱਥੇ ਹੀ ਸਾਰਾ ਸਮਾਨ ਛੱਡ ਜਾਂਦੇ ਨੇ। ਟਿਫਨ ਵੀ ਦੇਖੋ, ਟਿਫਨ ਵੀ ਛੱਡ ਗਏ, ਲੈ ਕੇ ਨਹੀਂ ਗਏ ਹੈਗੇ। ਖਲਾਰਾ ਸਾਰਾ।
10 hours later.
ਆ ਗਿਆ ਜੋ?
ਹਾਂਜੀ ਭਾਬੀ, ਆ ਗਿਆ।
ਅੱਜ ਤੇ ਨਾ ਆਫਿਸ 'ਚ ਬੜੀ ਥਕਾਵਟ ਹੋਈ।
ਕਿਉਂ?
ਬੜਾ ਹੀ ਕੰਮ ਸੀ। ਮੰਮਾ, ਪਾਣੀ ਤੇ ਪਿਲਾ ਦਿਆ ਕਰੋ, ਤੁਹਾਨੂੰ ਪਤਾ ਵੀ ਹੈਗਾ ਕਿੰਨੀ ਗਰਮੀ, ਬਾਹਰੋਂ ਆਈ ਮੈਂ।
ਲੈ।
ਮੰਮਾ ਦਾ ਇਹੀ ਕੰਮ ਆ।
ਲੈ ਬੇਟਾ।
ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਬੜੇ
ਮੈਂ ਵੀ ਪਾਣੀ ਵੀ ਨਹੀਂ ਪੁੱਛਦੇ ਹੈਗੇ।
ਲੈ ਬੇਟਾ, ਕਿੱਦਾਂ ਦਾ ਰਿਹਾ ਤੇਰੇ ਪਾਰਟੀ ਹੈ?
ਵਿਹਲੇ ਹੀ।
ਤੇਰਾ ਕਾਲਜ ਵਧੀਆ ਸੀ?
ਹੋਰ ਦੱਸੋ, ਪਾਰਟੀ 'ਚ ਕੀ ਕੀਤਾ?
ਹੋਰ ਹਾਂ, ਵਧੀਆ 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 ਹੋਇਆ ਸਾਰਾ ਕੁਝ।
ਤੁਹਾਡਾ ਆਫਿਸ 'ਚ ਸਭ ਠੀਕ ਆ?
ਹਾਂ ਵਧੀਆ, ਬੜੀ ਥਕਾਵਟ ਹੋਈ ਤੇ ਬੜੀ ਐਸੇ ਕਰਕੇ ਜੀ।
The next day.
ਮੰਮਾ, ਅੱਜ ਖਾਣਾ ਨਹੀਂ ਬਣਾਇਆ?
ਹੈਂ?
ਖਾਣਾ ਨਹੀਂ ਬਣਾਇਆ?
ਮੇਰੀ ਤਾਂ ਛੁੱਟੀ ਅੱਜ, ਅੱਜ ਹੌਲੀਡੇ ਆ, ਸੰਡੇ ਅੱਜ ਤਾਂ।
ਮੰਮੀ, ਖਾਣਾ ਵਾਣਾ ਨਹੀਂ ਬਣਾਉਣਾ ਅੱਜ?
ਮੰਮਾ, ਤੁਹਾਡਾ ਹੋ ਗਿਆ।
ਖਾਣਾ ਮੈਂ ਦੱਸ ਤੇ ਰਹੀ ਹਾਂ ਕਿ ਮੇਰੀ ਛੁੱਟੀ ਹੈ ਅੱਜ।
ਬਣਾਉਣਾ ਨਹੀਂ ਅੱਜ?
ਓ ਮਾਈ ਗॉड।
ਵਾਈ, ਕਿਉਂ?
ਮੰਮਾ, ਮੈਂ ਕਿਚਨ ਚੋਂ ਆ ਰਹੀ, ਕੁਛ ਨਹੀਂ ਹੈਗਾ ਖਾਣ ਨੂੰ, ਬਣਾਉਣਾ ਨਹੀਂ ਅੱਜ ਬ੍ਰੇਕਫਾਸਟ?
ਨਹੀਂ, ਮੈਂ ਜਾਣਾ ਸੀ ਅੱਜ, ਮੇਰੀ ਵੀ ਪਾਰਟੀ, ਕਿਟੀ ਪਾਰਟੀ ਅੱਜ, ਮੈਂ ਜਾਣਾ ਹੈ।
ਕਿਉਂ? ਤੁਹਾਡੀ ਕਿਹੜੀ ਪਾਰਟੀ ਆ?
ਮੈਂ ਵੀ ਤੁਹਾਡੀ ਕਿਹੜੀ ਪਾਰਟੀ ਮੰਮਾ?
ਲੈ ਦੱਸ, ਮੇਰੀ ਪਾਰਟੀ ਕੋਈ ਨਹੀਂ ਹੋ ਸਕਦੀ?
ਬਟ ਮੰਮਾ, ਖਾਣਾ ਖਾਣਾ ਤੇ ਬਣਾਓ ਨਾ।
ਤੇ ਕੰਮ ਕਿੰਨੇ ਕਰਨਾ ਫਿਰ? ਖਾਣਾ?
ਖਾਣਾ ਮੈਂ ਨਹੀਂ ਬਣਾਇਆ ਅੱਜ।
ਹਰਪ੍ਰੀਤ, ਇਹ ਕੀ ਗੱਲ, ਬੱਚੇ ਭੁੱਖੇ ਨੇ?
ਹਾਂਜੀ,
ਐ ਖਾਣ ਨੂੰ ਬਣਾਇਆ ਕੁਛ ਨਹੀਂ ਨਾਸਤੇ?
ਮੈਂ ਕਿੰਨੀ ਕੱਲੇ ਕੱਲੇ ਨੂੰ ਦੱਸਦੀ ਪਈ ਆ ਕਿ ਮੈਂ ਨਹੀਂ ਬਣਾਇਆ ਖਾਣਾ ਅੱਜ।
ਨਹੀਂ, ਇਹ ਕੀ ਮਤਲਬ ਹੈ? ਹੈ ਜੋ ਸਾਹ ਲੈਣ ਦੀ ਕੋਈ ਛੁੱਟੀ ਨਹੀਂ ਹੁੰਦੀ, ਨਹਾਉਣ ਦੀ ਕੋਈ ਛੁੱਟੀ ਨਹੀਂ ਹੁੰਦੀ, ਤੇ ਖਾਣਾ ਖਾਣ ਦੀ ਕਿਹੜੀ ਛੁੱਟੀ?
ਪਾਪਾ, ਮੰਮਾ ਦੀ ਕਾਹਦੀ ਛੁੱਟੀ?
ਇਹ ਕਿੱਥੋਂ ਖਾਣਗੇ ਬੱਚੇ?
ਨਵਾਂ ਹੀ ਇਹਨਾਂ ਨੇ ਫੜ ਲਿਆ ਵਾ ਕਿ ਕਿੱਟੀ ਪਾਰਟੀ ਤੇ ਜਾਣਾ ਹੈ। ਖਾਣਾ ਤਾਂ ਦੱਸ ਬਣਾ ਜੋ।
ਤੁਹਾਨੂੰ ਛੁੱਟੀ ਹੈ ਨਾ ਅੱਜ? ਆਫਿਸ ਤੋਂ ਛੁੱਟੀ ਹੈ ਤੇਰੇ?
ਅਸੀਂ ਤੇ ਕੰਮ ਕਰਦੇ ਪਏ ਆ ਨਾ, ਅਸੀਂ ਤੇ ਕੰਮ ਤੇ ਜਾਂਦੇ ਆ, ਆਫਿਸ ਤੇ ਜਾਂਦੇ ਆ।
ਤੁਹਾਡੀ ਛੁੱਟੀ ਹੈ?
ਛੁੱਟੀ ਹੈ ਨਾ?
ਹਾਂਜੀ।
ਹਾਂ।
ਤੇਰੀ ਛੁੱਟੀ ਆ?
ਹਾਂਜੀ।
ਤੈਨੂੰ ਵੀ ਕਾਲਜ ਤੋਂ ਛੁੱਟੀ ਆ?
ਹਾਂਜੀ।
ਤੁਸੀਂ ਵੀ ਆਫਿਸ ਤੋਂ ਛੁੱਟੀ ਤੁਹਾਨੂੰ?
ਹੂੰ।
ਤੇ ਮੈਨੂੰ ਛੁੱਟੀ ਕਿਉਂ ਨਹੀਂ ਮਿਲ ਸਕਦੀ?
ਤੇ ਖਾਣਾ ਕੌਣ ਬਣਾਊਗਾ?
ਤੇ ਖਾਣਾ ਕੌਣ ਬਣਾਇਆ? ਆਪਾਂ ਕਿੱਥੇ ਖਾਣਾ ਏ?
ਸਾਨੂੰ ਭੁੱਖ ਲੱਗੀ ਸਵੇਰ ਦੀ।
ਖਾਣਾ ਤੁਸੀਂ ਬਣਾਉਂਦੇ ਹੋ ਨਾ, ਉਹ ਤੇ ਬਣਾਉਣਾ ਪਏਗਾ ਤੁਹਾਨੂੰ ਖਾਣਾ।
ਅੱਛਾ, ਮੇਰੀ ਖਾਣਾ ਬਣਾਉਣ ਦੀ ਛੁੱਟੀ ਹੈ।
ਹਾਂ ਹਾਂ ਹਾਂ, ਖਾਣਾ ਬਣਾਉਣ ਦੀ ਡਿਊਟੀ ਤੁਹਾਡੀ।
ਓਕੇ, ਮੈਨੂੰ ਛੁੱਟੀ ਨਹੀਂ ਮਿਲਣੀ ਮਤਲਬ?
ਨਹੀਂ।
ਖਾਣਾ ਬਣਾਉਣ ਤੋਂ ਛੁੱਟੀ, ਉਹ ਤੋਂ ਜਿਹੜਾ ਵਿਚਕਾਰ ਟਾਈਮ ਹੁੰਦਾ ਛੁੱਟੀ ਛੁੱਟੀ ਨਹੀਂ ਤੁਹਾਡੀ।
ਮੰਮਾ, ਸਾਰਾ ਦਿਨ ਤੁਸੀਂ ਵਿਹਲੇ ਹੁੰਦੇ ਜੇ, ਸਿਰਫ ਖਾਣਾ ਬਣਾਉਣਾ ਹੁੰਦਾ ਤੁਸੀਂ ਇੱਕ, ਆਪਾਂ ਕਾਲਜ ਵੀ ਜਾਣਾ ਹੁੰਦਾ।
ਠੀਕ ਹੈ। ਤੁਸੀਂ ਜਦੋਂ ਸੁੱਤੇ ਹੁੰਦੇ ਹੋ, ਤੁਹਾਡੇ ਤੋਂ 2 ਘੰਟੇ ਪਹਿਲਾਂ ਮੈਂ ਉੱਠਦੀ ਹਾਂ। 2 ਘੰਟੇ ਪਹਿਲਾਂ ਉੱਠਦੀ ਹਾਂ। ਪਹਿਲਾਂ ਮੈਂ ਆਪ ਉੱਠਦੀ ਹਾਂ, ਫਿਰ ਉੱਠ ਕੇ ਤੁਹਾਨੂੰ ਕੱਲੇ ਕੱਲੇ ਨੂੰ ਉਠਾਉਂਦੀ ਹਾਂ। ਉਠਾਉਂਦੀ ਹਾਂ ਕਿ ਨਹੀਂ ਉਠਾਉਂਦੀ? ਨਾਸ਼ਤੇ ਦੀ ਤਿਆਰੀ ਕਰਨੀ ਹੁੰਦੀ ਹੈ, ਹਨਾ? ਕੱਲੇ ਕੱਲੇ ਦਾ ਟਿਫਨ ਬਣਾ ਕੇ ਮੈਂ ਦੇਣਾ ਹੁੰਦਾ ਹੈ, ਠੀਕ ਹੈ? ਫਿਰ ਤੁਹਾਡੀ ਜੁਰਾਬ ਨਹੀਂ ਲੱਭਣੀ, ਤੁਹਾਡੀ ਕੋਈ ਰੁਮਾਲ ਨਹੀਂ ਲੱਭਣਾ, ਤੁਸੀਂ ਮੈਨੂੰ ਆਵਾਜ਼ਾਂ ਮਾਰੀ ਜਾਣੀਆਂ। ਇਹਨੂੰ ਵੀ ਕਰ ਲਓ, ਇਹਦਾ ਵੀ ਸਾਰਾ ਕੁਝ ਤਿਆਰ ਕਰਨਾ ਪੈਂਦਾ, ਇਹਨਾਂ ਦੇ ਵੀ ਥਾਂ ਥਾਂ ਕੱਪੜੇ, ਸਾਰਾ ਕੁਝ। ਸਵੇਰ ਉੱਠਣ ਤੋਂ ਲੈ ਕੇ ਸਵੇਰ ਦਾ ਨਾਸ਼ਤਾ, ਘਰ ਦੀ ਸਾਫ ਸਫਾਈ, ਦੁਪਹਿਰਾਂ ਦਾ ਲੰਚ, ਰਾਤ ਦਾ ਡਿਨਰ, ਉਦ ਤੱਕ ਮੈਂ ਸਾਰੇ ਕੰਮ ਕਰਦੀ ਹਾਂ, ਹਨਾ? ਤੇ ਤੁਸੀਂ ਸਾਰੇ ਆਪੋ ਆਪਣੇ ਕੰਮਾਂ ਚਲ ਜਾਂਦੇ ਹੋ। ਜਦੋਂ ਚਲ ਜਾਂਦੇ ਹੋ ਤੇ ਮੈਨੂੰ ਵੀ ਕਦੇ ਕਿਸੇ ਨੇ ਫੋਨ ਕਰਕੇ ਪੁੱਛਿਆ ਕਿ ਮੰਮਾ, ਤੁਸੀਂ ਰੋਟੀ ਖਾਧੀ ਕਿ ਨਹੀਂ? ਤੂੰ ਕਾਲਜ ਪਹੁੰਚ ਜਾਂਦੀ ਆ ਤੇ ਮੈਂ ਤੈਨੂੰ ਫੋਨ ਕਰਦੀ ਆ, ਟਾਈਮ ਸਿਰ ਪਹੁੰਚ ਗਈ ਆ, ਨਾਸ਼ਤਾ ਟਾਈਮ ਸਿਰ ਕਰ ਲੈਣਾ। ਤੁਹਾਨੂੰ ਵੱਖੋ ਵੱਖਰਾ ਕਰੀਦਾ, ਉਹਨਾਂ ਨੂੰ ਵੱਖਰਾ ਵੱਖਰਾ ਕਰਦੀ ਆ। ਮੈਨੂੰ ਤਾਂ ਕਦੇ ਕਿਸੇ ਨੇ ਨਹੀਂ ਪੁੱਛਿਆ ਕਿ ਤੁਸੀਂ ਖਾਣਾ ਖਾਧਾ ਹੈ ਕਿ ਨਹੀਂ। ਮੈਨੂੰ ਤਾਂ ਕਦੇ ਕਿਸੇ ਨੇ ਕਾਲ ਨਹੀਂ ਕੀਤੀ, ਹਾਲ ਚਾਲ ਨਹੀਂ ਪੁੱਛਿਆ।
ਤੁਸੀਂ ਜਾ ਕੇ ਉੱਥੇ ਜਾਂਦੇ ਬਿਜ਼ੀ ਹੋਏ ਨੇ ਨਾ ਆਪਣੇ ਕੰਮਾਂ 'ਚ, ਦਫ਼ਤਰਾਂ 'ਚ ਕਿਹੜੇ ਵਿਹਲੇ ਬਹਿ ਕੇ ਆਏ ਨੇ, ਜਾਂਦੇ ਨੂੰ ਫਾਈਲਾਂ ਢੇਰ ਲੱਗੇ ਹੁੰਦੇ ਨੇ।
ਮੈਂ ਸਾਰਾ ਘਰ ਦਾ ਕੰਮ ਕਰਦੀ ਹਾਂ। ਤੇ ਜੇ ਆਪਾਂ ਕੰਮ ਵਾਲੀ ਰੱਖੀਏ, ਹਨਾ, ਬਰਤਨਾਂ ਵਾਲੀ ਅਲੱਗ, ਸਫਾਈਆਂ ਵਾਲੀ ਅਲੱਗ, ਕੱਪੜੇ ਧੋਣ ਵਾਲੀ ਅਲੱਗ, ਖਾਣਾ ਬਣਾਉਣ ਵਾਲੀ ਅਲੱਗ, 15 ਤੋਂ 20 ਹਜ਼ਾਰ ਤੇ ਚਾਰਜ ਕਰੇਗੀ। ਤੇ
ਤੁਹਾਨੂੰ ਪਤਾ ਤੁਹਾਨੂੰ ਕਾਹਦੇ ਪੈਸੇ ਦੇਣੇ?
ਮੇਰੀ ਤਨਖਾਹ ਨਹੀਂ ਬਣਦੀ? ਸਾਰਾ ਮਹੀਨਾ ਕੰਮ ਕਰੋ। ਤੁਸੀਂ ਵੀ ਆਫਿਸ ਆਉਂਦੇ ਨਾ, ਤੂੰ ਵੀ ਪਾਰਲਰ ਜਾਂਦੀ ਹੈ ਨਾ, ਸਾਰਾ ਮਹੀਨਾ ਕੰਮ ਕਰੋ, ਬਾਬਾ ਜੀ ਤਨਖਾਹ ਨਾ ਮਿਲੇ, ਤੁਹਾਨੂੰ ਕਿਦਾਂ ਦਾ ਫੀਲ ਹੋਏਗਾ? ਬਾਕੀ ਤੁਸੀਂ ਸਾਰੀਆਂ ਗੱਲਾਂ ਛੱਡ ਦਿਓ। ਜੇ ਆਪਾਂ ਬਾਜ਼ਾਰੋਂ ਘੜੀ ਲੈਣ ਜਾਈਏ, 150 ਦਾ ਤਾਂ ਅਲਾਰਮ ਆਉਂਦਾ ਹੀ ਆ ਮੇਰੇ ਖਿਆਲ ਨਾਲ। 40 ਰੁਪਏ ਦੀ ਉਹਦੀ ਬੈਟਰੀ ਪੈਂਦੀ ਆ, ਤੇ ਫਿਰ ਕੋਈ ਗਰੰਟੀ ਨਹੀਂ ਕਿ ਸਵੇਰੇ ਉਹ ਅਲਾਰਮ ਜਿਹੜਾ ਉਹ ਵੱਜੇਗਾ ਹੀ। ਉਸ ਹਿਸਾਬ ਨਾਲ ਤੇ ਫਿਰ ਮੈਂ ਅਲਾਰਮ ਹੋਈ।
ਮੰਮਾ, ਇਹ ਗੱਲਾਂ ਤੁਸੀਂ ਸਾਨੂੰ ਕਿਉਂ ਦੱਸਣ ਦੇ ਹੋ?
ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ।
ਮੈਨੂੰ ਵੀ ਨਹੀਂ ਸਮਝ ਆ ਰਹੀ।
ਇਹਦੇ ਨਾਲ ਖਾਣੇ ਦਾ ਕੀ ਤਾਲੁਕ ਹੈਗਾ?
ਕੋਈ ਅਟੈਚਮੈਂਟ ਹੈਗੀ ਖਾਣੇ ਦੇ ਨਾਲ ਇਹਦੀ ਕੋਈ, ਜਿਹੜੀ ਗੱਲਾਂ ਸਾਨੂੰ ਦੱਸਣ ਦੇ ਤੁਸੀਂ?
ਸਾਡੇ ਘਰ ਤੇ ਕੋਈ ਕੰਮ ਵਾਲੀ ਵੀ ਨਹੀਂ ਲੱਗੀ ਹੈਗੀ।
ਤੇ ਫਿਰ ਘਰ ਵਿੱਚ ਕੰਮ ਵਾਲੀ ਕੌਣ ਹੈ?
ਤੁਸੀਂ ਹੋ ਮੰਮਾ।
ਤੁਸੀਂ ਮੰਮਾ ਸਾਡੀ ਸਾਸੂ ਮਾਂ।
ਮੰਮਾ, ਤੁਸੀਂ ਮੇਰੇ ਮੰਮਾ ਹੋ।
ਤੁਸੀਂ ਮੇਰੀ ਪਤਨੀ ਹੋ, ਤੁਸੀਂ ਤੇ ਕੰਮ ਕਰਦੇ ਹੋ ਘਰ ਦੇ ਵਿੱਚ।
ਜਦੋਂ ਮੈਂ ਸਾਰਾ ਦਿਨ ਕੰਮ ਕਰ ਲੈਂਦੀ ਆ, ਆਂਦੀਆਂ ਤੁਸੀਂ ਆਪਸ ਚ ਤੁਸੀਂ ਸਾਰੇ ਬਿਜ਼ੀ ਹੋ ਜਾਂਦੇ ਹੋ ਤੇ ਫਿਰ ਤੁਸੀਂ ਸਾਰੇ ਇਹ ਗੱਲ ਕਹਿਣ ਲੱਗ ਜਾਂਦੇ ਹੋ ਕਿ ਮੰਮੀ, ਤੁਸੀਂ ਅੱਜ ਕੀਤਾ ਹੀ ਕੀ ਆ? ਤੁਸੀਂ ਕਹਿਣ ਲੱਗ ਪੈਣਾ, ਹਰਪ੍ਰੀਤ, ਤੂੰ ਕੀ ਕੀਤਾ ਅੱਜ ਸਾਰਾ ਦਿਨ? ਸਾਰਾ ਦਿਨ ਤੇ ਤੂੰ ਵਿਹਲੀ ਰਹੀ ਆ। ਘਰ ਦੇ ਵੀ ਕੰਮ ਕੋਈ ਕੰਮ ਹੁੰਦੇ ਨੇ। ਇਹ ਚੀਜ਼ਾਂ ਕਦੀ ਤੁਸੀਂ ਨਹੀਂ ਸਮਝੀਆਂ। ਤੁਹਾਨੂੰ ਪਤਾ ਹੈ ਅੱਜ ਮੈਂ ਖਾਣਾ ਕਿਉਂ ਨਹੀਂ ਬਣਾਇਆ? ਕਿ ਇੱਕ ਇਸ ਕੰਮ ਵਾਲੀ ਨੂੰ ਵੀ ਨਾ ਬੜੇ ਸਾਲਾਂ ਤਨਖਾਹ ਨਹੀਂ ਮਿਲੀ, ਇਸ ਵਾਸਤੇ ਮੈਂ ਅੱਜ ਛੁੱਟੀ ਲਈ ਹੈ। ਕੱਲ ਮੈਂ ਆਪਣੀ ਮੰਮੀ ਨੂੰ ਵੀ ਫੋਨ ਕੀਤਾ ਸੀ। ਮੈਨੂੰ ਹੁਣ ਪਤਾ ਲੱਗਦਾ ਆ ਕਿ ਮੇਰੀ ਮੰਮੀ ਕੌਣ ਸੀ। ਮੇਰੀ ਮੰਮੀ ਇੱਕ ਸੁਪਰ ਵੂਮਨ ਸੀ। ਮੈਨੂੰ ਅੱਜ ਮਹਿਸੂਸ ਹੁੰਦਾ ਹੈ ਉਹ ਗੱਲ। ਤੇ
ਹੈਲੋ ਗਾਇਸ, ਸੋ ਸਾਨੂੰ ਇਸ ਵੀਡੀਓ 'ਚੋਂ ਇਹ ਸਿੱਖਿਆ ਮਿਲਦੀ ਆ ਕਿ ਸਾਨੂੰ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਆ, ਉਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਉਹ ਸਾਰਾ ਦਿਨ ਸਾਡੇ ਵਾਸਤੇ ਕੰਮ ਲੱਗੇ ਰਹਿੰਦੇ ਆ, ਕਦੀ ਸਾਨੂੰ ਨਾਸ਼ਤਾ, ਕਦੀ ਰੋਟੀ ਪਾਣੀ। ਇਸ ਕਰਕੇ ਸਾਨੂੰ ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਪੂਰਾ।
ਜੇ ਅਸੀਂ ਉਹਨਾਂ ਨੂੰ ਥੋੜਾ ਥੋੜਾ ਵੀ ਟਾਈਮ ਦੇਵਾਂਗੇ ਤੇ ਉਹ ਬੜਾ ਖੁਸ਼ ਹੋਣਗੇ। ਸੋ ਸਾਨੂੰ ਦਿਨ ਵਿੱਚ 2 ਮਿੰਟ ਵੀ ਉਹਨਾਂ ਨੂੰ ਦੇ ਦਈਏ ਨਾ ਤੇ ਉਹ ਖੁਸ਼ ਹੋ ਜਾਂਦੇ ਨੇ। ਸੋ ਸਾਨੂੰ ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ।